ਹੈਗੀ ਆ ਤੇ ਨਾਲ ਮੈਸੇਜ ਦੇਤਾ।
ਵੱਜਾ ਮੇਰੇ ਜ਼ੋਰ ਦੀ।
ਮੈਂ ਤਾਂ ਬੇਨਤੀ ਕਰਦਾ ਕੁਲਦੀਪ ਸਿੰਘ ਨੂੰ, ਮੈਂ ਜਾਣਦਾ ਨਹੀਂ ਵੀ ਜਦੋਂ ਰਘਵੀਰ ਸਿੰਘ ਤੇ ਹਰਪ੍ਰੀਤ ਸਿੰਘ ਜਦੋਂ ਲਾਏ ਸੀ, ਹੋ ਸਕਦਾ ਜਿੰਨੇ ਤੁਸੀਂ ਖੁਸ਼ ਹੋ ਇੰਨੇ ਖੁਸ਼ ਨਾ ਹੋਣ, ਤੇ ਉਸ ਤੋਂ ਬਾਅਦ ਹੁਣ ਵਾਰੀ ਤੁਹਾਡੀ ਆਉਣੀ ਆ। ਫਿਰ ਕਿਰਦਾਰ ਕੁਸ਼ੀਆਂ ਵੀ ਕਰਦੇ ਆ, ਸਮਰੱਥ ਵੀ ਨਹੀਂ ਕਹਿੰਦੇ, ਫਿਰ ਤਰ੍ਹਾਂ ਤਰ੍ਹਾਂ ਦੇ ਦੋਸ਼ ਲਾਉਂਦੇ ਆ।
ਪ੍ਰਧਾਨ ਸਾਹਿਬ, ਧਾਮੀ ਸਾਹਿਬ ਨੂੰ ਲੈ ਕੇ ਕੋਈ ਫੈਸਲਾ ਹੋਇਆ, ਉਹ ਪ੍ਰਧਾਨ ਰਹਿਣਗੇ?
ਬਹੁਤ ਬਿਲਕੁਲ ਧਾਮੀ ਸਾਹਿਬ ਬਾਰੇ ਗੱਲ ਵੀ ਨਹੀਂ ਕੀਤੀ ਗਈ ਕੋਈ। ਕਿਉਂ ਕਰਨਗੇ ਧਾਮੀ ਸਾਹਿਬ ਦੀ ਗੱਲ? ਧਾਮੀ ਸਾਹਿਬ ਨੂੰ ਜੇ ਕਰਨਾ ਉਦੋਂ ਅਸਤੀਫਾ ਰੱਦ ਕਰ ਦਿੰਦੇ, ਉਹ ਆ ਜਾਂਦੇ। ਹਾਲਾਤ ਇਹੋ ਜਿਹੇ ਬਣਾਏ ਸੀ, ਪੰਜਾਬੀ ਚ ਕਹੋ ਵੀ ਧਾਮੀ ਸਾਹਿਬ ਦਾ ਅਸਤੀਫਾ ਪੈਂਡਿੰਗ ਰੱਖ ਲਿਆ, ਉਹਨੂੰ ਕਹਿੰਦੇ ਵਾਪਸ ਲੈ, ਥੁੱਕ ਕੇ ਚੱਟ। ਆਹ ਫੈਸਲਾ ਧਾਮੀ ਸਾਹਿਬ ਨੇ ਨਹੀਂ ਸੀ ਕਰਨਾ, ਇਸ ਕਰਕੇ ਉਹ ਧਾਮੀ ਸਾਹਿਬ ਦੀ ਨਹੀਂ ਗੱਲ ਕੀਤੀ।
ਬਜਟ ਬਾਰੇ ਕੋਈ ਗੱਲਬਾਤ ਹੋਈ? ਕਿਉਂਕਿ ਏਜੰਡਾ ਤਾਂ ਬਜਟ ਦਾ ਸੀ ਅੱਜ ਦੀ ਮੀਟਿੰਗ।
ਬਜਟ ਦੀ ਮੀਟਿੰਗ, ਜਿਹੜਾ ਬਜਟ ਤਰੀਕ ਹੈ ਉਹ ਹੁਣ ਰਾਮ ਰੌਲੇ 'ਚ ਸਾਨੂੰ ਨਹੀਂ ਪਤਾ ਲੱਗੀ। ਦੇਖੋ 28 ਤਰੀਕ ਕਹਿੰਦੇ ਆ, ਇਹੋ ਜਿਹੇ ਹਾਲਾਤਾਂ 'ਚ ਬਜਟ ਦੀਆਂ ਮੀਟਿੰਗਾਂ ਸੋਹਣੀਆਂ।
ਪਰ ਪਿਛਲੇ ਦਿਨਾਂ 'ਚ ਜਿੰਨੀਆਂ ਵੀ ਕਾਰਵਾਈਆਂ ਹੋਈਆਂ, ਕੀ ਲੱਗਦਾ 2 ਦਸੰਬਰ ਦੇ ਜਿਹੜੇ ਆਦੇਸ਼ ਸੀ ਉਹਨਾਂ ਕਰਕੇ ਇਹ ਸਾਰੇ ਹਾਲਾਤ ਪੈਦਾ ਹੋਏ?
ਸਾਰਾ ਕੁਝ 2 ਦਸੰਬਰ ਦੇ ਆਦੇਸ਼ਾਂ ਕਰਕੇ ਹੋਇਆ। ਬੇਸ਼ੱਕ ਕਿਹੋ ਜਿਹਾ ਵੀ ਮਰਜ਼ੀ ਫੈਸਲਾ ਸੀ, ਬੜੇ ਲੰਬੇ ਸਮੇਂ ਤੋਂ ਜਥੇਦਾਰ ਅਕਾਲ ਤਖਤ ਸਾਹਿਬ ਦੇ ਜੋ ਉਸ ਦਿਨ ਹੁਕਮ ਸੀਗੇ ਉਹ ਤੋਂ ਇਹ ਭੈਭੀਤ ਹੋ ਗਏ। ਦੇਖੋ, ਸਤਿਕਾਰ ਕਰਦੇ ਆ ਜਥੇਦਾਰ ਸਾਹਿਬ ਦਾ, ਜਿਹੜੀ ਦਾ ਇਹਨਾਂ ਦੇ ਹੱਕ 'ਚ ਗੱਲ ਹੋ ਜਾਂਦੀ ਸੀ ਕਿਵੇਂ ਪ੍ਰਚਾਰਦੇ ਸੀ, ਜਿਹੜੀ ਕੋਈ ਇਹਨਾਂ ਦੇ ਗੱਲ ਖਿਲਾਫ ਹੋ ਜਾਂਦੀ ਸੀ ਕਿਵੇਂ ਉਹਦੇ ਅਲੀ ਅਲੀ ਕਰਕੇ ਮਗਰ ਪੈ ਜਾਂਦੇ ਸੀ।
ਹੁਣ ਕੌਣ ਹੋਣਗੇ ਨਵੇਂ ਜਥੇਦਾਰ? ਕੌਣ ਹੋਣਗੇ?
ਅਸੀਂ ਤਿੰਨ ਮੈਂਬਰ, ਜਥੇਦਾਰ ਅਮਰੀਕ ਸਿੰਘ ਬਸ਼ੋਆ, ਪਰਮਜੀਤ ਸਿੰਘ ਤੇ ਮੈਂ, ਅਸੀਂ ਇਹਦਾ ਵਿਰੋਧ ਕੀਤਾ ਤੇ ਨਾਲ ਨਿੰਦਾ ਵੀ ਕੀਤੀ ਹੈ। ਨਾਲ ਇਹ ਗੱਲ ਕਹੀ ਆ ਵੀ ਮਗਰੋਂ ਕਿਰਦਾਰ ਬਖਸ਼ਦੇ ਹੁੰਦੇ ਹੋ, ਜਿਹੜੇ ਲਾਏ ਆ ਇਹਨਾਂ ਬਾਰੇ ਪਤਾ ਕਰ ਲਿਆ, ਪਰ ਉਹਨਾਂ ਕੋਲੇ ਜਵਾਬ ਨਹੀਂ ਸਿਵਾਏ ਦੰਦ ਕੱਢਣ ਦੇ।
ਨਵੇਂ ਜਥੇਦਾਰ ਕੌਣ ਹੋਣਗੇ ਜੀ ਜਿਹੜੇ ਅਕਾਲ ਤਖਤ ਸਾਹਿਬ ਦੇ?
ਉਹ ਤਾਂ ਕਹਿੰਦੇ ਜੀ ਪੰਥ ਤੋਂ ਪੁੱਛਾਂਗੇ। ਉਹਦੇ ਨਾਲ ਸਲਾਹ ਨਹੀਂ ਕੀਤੀ ਹੋਣੀ ਇੱਕ ਪਰਿਵਾਰ ਨਾਲ ਇਹਨਾਂ ਨੇ ਹਜੇ, ਜਾਂ ਦੇਖਦੇ ਹੋਣਗੇ ਵੀ ਜਿਹੜੇ ਸਿੱਖਾਂ ਦੇ ਟੀਕਾ ਲਾਇਆ ਇਹਦਾ ਅਸਰ ਕਿੰਨਾ ਕੁ ਹੁੰਦਾ, ਪੋਜ਼ਿਟਿਵ ਹੁੰਦਾ ਕਿ ਨੈਗੇਟਿਵ ਹੁੰਦਾ, ਇਹ ਦੇਖਣਗੇ। ਤਾਂ ਹੁਣ ਸਿੱਖ ਸੰਗਤ ਦੇਖੇ।
ਗਿਆਨੀ ਸੁਲਤਾਨ ਸਿੰਘ ਹੋਣਾਂ ਬਾਰੇ ਵੀ ਸਪਸ਼ਟ ਕਰ ਦਿਓ, ਉਹਨਾਂ ਨੂੰ ਲੈ ਕੇ ਕੀ ਕਾਰਵਾਈ ਕੀਤੀ ਗਈ?
ਉਹਨਾਂ ਤੋਂ ਜਥੇਦਾਰ ਸਾਹਿਬ ਦੀ ਜਥੇਦਾਰੀ ਕੇਸਗੜ੍ਹ ਸਾਹਿਬ ਦੀ ਵਾਪਸ ਲੈ ਲਈ, ਬਤੌਰ ਹੈੱਡ ਗ੍ਰੰਥੀ ਰਹਿ ਪੈਣਗੇ ਉਹ।